ਤੇ ਫਿਲਮ ਤੋਂ ਬਿਨਾਂ ਜੇ ਤੁਹਾਨੂੰ ਇਸ ਮੁੱਦੇ ਦੇ ਉੱਤੇ ਤੁਹਾਡੀ ਕੀ ਰਾਏ ਸੀਗੀ?
ਮੇਰੀ uh, about student deportations.
ਹਾਂਜੀ ਹਾਂਜੀ।
Uh,
ਪਰ ਉਹ ਜਿਹੜਾ ਇੱਕ ਸ਼ੇਡ ਜਾਂ ਇੱਕ ਟਵਿਸਟ ਆਇਆ ਸੀ ਫਿਲਮ ਦੇ ਵਿੱਚ, ਉਸ ਟਵਿਸਟ ਨੂੰ ਅ, ਜੇ ਸੱਚਮੁੱਚ ਤੁਹਾਡੀ ਰੀਅਲ ਲਾਈਫ 'ਚ ਇਦਾਂ ਟਵਿਸਟ ਆ ਜਾਵੇ?
yeah. Oh God, I'd I die. <laughs>
Premier ਸੀ ਸਾਡਾ, ਪ੍ਰੀਮੀਅਰ
Yeah.
ਹਾਂਜੀ ਹਾਂਜੀ ਹਾਂਜੀ
ਤੇ ਤੇ ਸਿਲਵਰ ਸਿਟੀ ਵਾਲਾ, ਤੇ ਇਹ ਨਾ ਮੈਂਡੀ ਮੈਡਮ ਤੇ ਰਣਜੀਤ ਬਾਵਾ ਭਾਜੀ ਬਾਹਰ ਖੜੇ
Uh,
ਹਾਂਜੀ
ਤੇ ਸਟੂਡੈਂਟਾਂ ਦੀਆਂ ਗੱਡੀਆਂ ਆਈਆਂ ਤੇ ਜਿਉਂ ਲੱਗੇ ਬਰਨ ਆਊਟ ਕਰਨ, ਜਿਉਂ ਲੱਗੇ Burn out ਕਰਨ,
yeah.
ਹਾਂਜੀ ਹਾਂਜੀ।
ਜਦੋਂ ਵੇਖ ਲਿਆ ਕੈਮਰੇ ਲੱਗੇ, ਸਾਰਾ ਕੁਝ ਲੱਗੇ, ਉਹਨੇ ਹੋਰ ਉੱਚੀ ਕਰਨ ਲੱਗ ਪਏ। ਹੁਣ ਇਹ ਕਮਲੀਆਂ ਹੀ ਆ ਜਿਹੜੀਆਂ। ਬਾਵਾ ਮੈਨੂੰ ਨਹੀਂ ਪਤਾ ਸਕ੍ਰਿਪਟ ਕਦੋਂ ਪੜ੍ਹਦਾ ਵਾ,
Hmm.
ਅੱਛਾ
ਡਾਇਲੋਗ ਕਦੋਂ ਪੜ੍ਹਦਾ ਵਾ, ਪਰ ਜੋ ਡਾਇਲੋਗ ਲਿਖਿਆ ਹੁੰਦਾ ਉਹੀ ਬੋਲ ਦਿੰਦਾ।
Hmm. Hmm.
ਅੱਛਾ।
Very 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 smart and and very naturally and one take 'ਚ ਹੀ ਕਰ ਦਿੰਦਾ।
And very naturally.
ਮੈਂ ਮੈਂ ਚਲੋ ਮੈਂ ਕਹਿ ਰਿਹਾ ਨਾ, ਮੈਂ ਕਦੀ ਬੰਬੇ ਨਹੀਂ ਜਾਣਾ ਚਾਹੁੰਦਾ ਇਸ ਤੋਂ ਬਾਅਦ।
<laughs> Why?
ਮੈਂ ਬੰਬੇ ਨਹੀਂ ਕੰਮ ਕਰਨਾ ਚਾਹੁੰਦਾ, ਬੰਬੇ ਮੈਨੂੰ ਬਹੁਤ ਤੰਗ ਕੀਤਾ।
ਉਹ ਕਿਉਂ?
Why?